ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਏ ਨੇ ਨਾਰੀਅਲ ਦੇ ਲੱਡੂ ਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ ਤੇ ਬਹੁਤ ਟੇਸਟੀ ਬਣਦੇ ਨੇ, ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੇ ਨੇ।
ਨਾਰੀਅਲ ਦੇ ਲੱਡੂ ਬਣਾਉਣ ਲਈ ਜਿਹੜਾ ਸੁੱਕਾ ਨਾਰੀਅਲ ਹੁੰਦਾ ਹੈ, ਆਪਾਂ ਨਾਰੀਅਲ ਦਾ ਬੁਰਾਦਾ, ਆਪਾਂ ਜੀ ਇਹ ਵਾਲੀ ਕੋਲੀ ਨਾਪ ਕੇ ਦੋ ਕੋਲੀਆਂ ਭਰ ਕੇ ਪਾਈਆਂ ਨੇ, ਸਵਾ ਕੁ ਦੋ ਕੋਲੀਆਂ ਆਪਾਂ ਲਿਆ ਜੀ ਨਾਰੀਅਲ ਦਾ ਬੁਰਾਦਾ। ਗੈਸ ਔਨ ਕਰਕੇ ਆਪਾਂ ਜੀ ਇਹ ਫਰਾਈ ਪੈਨ ਰੱਖਿਆ ਆਪਣਾ ਉੱਪਰ। ਹੁਣ ਆਪਾਂ ਇਹਦੇ ਵਿੱਚ ਜਿਹੜਾ ਘਿਓ ਹੈ, ਸਿਰਫ ਇੱਕ ਚਮਚ ਘਿਓ ਪਾਵਾਂਗੇ, ਕਿਉਂਕਿ ਨਾਰੀਅਲ ਦੇ ਵਿੱਚ ਆਪਣਾ ਵੀ ਤੇਲ ਹੁੰਦਾ ਹੈ। ਤੇ ਇਹ ਦੇਖੋ ਜੀ, ਇਹ ਆਪਾਂ ਇੰਨਾ ਕੁ ਘਿਓ ਪਾਇਆ, ਜਿਹੜਾ ਆਪਣਾ ਖਾਣ ਵਾਲਾ ਚਮਚ ਹੁੰਦਾ ਏ, ਤੇ ਉਹ ਵਾਲਾ ਇੱਕ ਚਮਚ ਪਾਇਆ ਜੀ ਆਪਾਂ। ਬਸ ਇਹਦੇ ਵਿੱਚ ਆਪਾਂ ਇੰਨਾ ਹੀ ਘਿਓ ਪਾਵਾਂਗੇ। ਤੇ ਹੁਣ ਜੀ ਆਪਣਾ ਘਿਓ ਜਿਹੜਾ ਮੈਲਟ ਹੋ ਜਾਏਗਾ, ਇਹ ਜੀ ਆਪਾਂ ਜਿਹੜਾ ਨਾਰੀਅਲ ਦਾ ਬੁਰਾਦਾ ਇਹ ਪਾਵਾਂਗੇ ਇਹਦੇ ਵਿੱਚ। ਇਹ ਦੇਖੋ ਜੀ, ਆਪਾਂ ਨਾਰੀਅਲ ਦਾ ਬੁਰਾਦਾ ਪਾ ਲਿਆ ਤੇ ਹੁਣ ਆਪਾਂ ਇਹਨੂੰ ਜਿਹੜਾ ਇਹ ਦੋ ਤਿੰਨ ਮਿੰਟ ਲਈ ਭੁੰਨਾਂਗੇ। ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਤਾਂ ਕਿ ਆਪਾਂ ਗੈਸ ਨੂੰ ਆਪਾਂ ਸਲੋ ਹੀ ਰੱਖਾਂਗੇ, ਤਾਂ ਕਿ ਜਿਹੜਾ ਆਪਣਾ ਨਾਰੀਅਲ ਦਾ ਬੁਰਾਦਾ ਏ ਵੀ ਉਹ ਸੜੇ ਨਾ। ਤੇ ਇਸ ਲਈ ਆਪਾਂ ਇਹਨੂੰ ਸਲੋ ਟੂ ਸਲੋ ਤੋਂ ਥੋੜ੍ਹੀ ਜਿਹੀ ਜ਼ਿਆਦਾ ਗੈਸ 'ਤੇ ਇਹਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨ ਲਾਂਗੇ ਦੋ ਤਿੰਨ ਮਿੰਟ ਲਈ। ਤੇ ਇਹ ਦੇਖੋ ਜੀ, ਇਹ ਆਪਾਂ ਦੋ ਤੋਂ ਤਿੰਨ ਮਿੰਟ ਇੱਦਾਂ ਸਲੋ ਗੈਸ 'ਤੇ ਇਹਨੂੰ ਭੁੰਨ ਲਿਆ ਏ ਤੇ ਇਹਦਾ ਹਲਕਾ ਜਿਹਾ ਕਲਰ ਜਿਹਦਾ ਚੇਂਜ ਹੋ ਗਿਆ ਤੇ ਇਹਦੀ ਖੁਸ਼ਬੂ ਵੀ ਆਉਣ ਲੱਗ ਗਈ ਇੱਦਾਂ, ਕਿਉਂਕਿ ਆਪਾਂ ਇਹਨੂੰ ਜ਼ਿਆਦਾ ਐਵੇਂ ਰੋਸਟ ਨਹੀਂ ਕਰਨਾ ਹੈਗਾ, ਵੀ ਇਹਦਾ ਆਪਾਂ ਕਲਰ ਜ਼ਿਆਦਾ ਨਹੀਂ ਚੇਂਜ ਕਰਨਾ ਹੈਗਾ। ਤੇ ਇਹ ਦੇਖੋ ਜੀ, ਇਹ ਆਪਣਾ ਜੀ ਭੁੰਨ ਗਿਆ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ। ਤੇ ਦੁੱਧ ਜਿਹੜੀ ਕੋਲੀ ਦੇ ਨਾਲ ਨਾਪ ਕੇ ਆਪਾਂ ਨਾਰੀਅਲ ਦਾ ਬੁਰਾਦਾ ਲਿਆ ਏ, ਉਸ ਕੋਲੀ ਦੇ ਨਾਲ ਨਾਪ ਕੇ ਹੀ ਆਪਾਂ ਦੁੱਧ ਪਾਵਾਂਗੇ। ਤੇ ਜਿੱਦਾਂ ਹੁਣ ਆਪਣਾ ਜਿਹੜਾ ਨਾਰੀਅਲ ਦਾ ਬੁਰਾਦਾ ਸੀ ਦੋ ਕੋਲੀਆਂ ਸੀਗਾ, ਦੋ ਕੋਲੀਆਂ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀ, ਤੇ ਆਪਾਂ ਦੁੱਧ ਦੇ ਜਿਹੜਾ ਉਹ ਅੱਧਾ ਪਾਵਾਂਗੇ। ਤੇ ਇਹ ਦੇਖੋ ਜੀ, ਇਹ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੁੱਧ। ਤੇ ਇਹ ਆਪਾਂ ਜੀ ਇੱਕ ਕੋਲੀ ਦੁੱਧ ਪਾਇਆ ਹਜੇ। ਤੇ ਜਿੱਦਾਂ ਆਪਣੀ ਸਵਾ ਕੁ ਦੋ ਕੋਲੀਆਂ ਸੀਗਾ ਨਾਰੀਅਲ ਦਾ ਬੁਰਾਦਾ, ਤੇ ਐਦਾਂ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਦਾਂਗੇ। ਇਹ ਦੇਖੋ ਜੀ, ਇਹ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਦਾਂਗੇ। ਤੇ ਤੁਸੀਂ ਉਹਦੇ ਵਿੱਚ ਇੱਕ ਕੋਲੀ ਦੁੱਧ ਪਾਓਗੇ, ਤੇ ਜਿੱਦਾਂ ਜੇ ਆਪਾਂ ਤਿੰਨ ਕੋਲੀਆਂ ਲੈ ਰਹੇ ਹਾਂ ਤੇ ਆਪਾਂ ਡੇਢ ਕੋਲੀ ਦੁੱਧ ਪਾਵਾਂਗੇ, ਮਤਲਬ ਕਿ ਆਪਾਂ ਹਾਫ ਪਾਣਾ ਜਿੰਨਾ ਆਪਾਂ ਨਾਰੀਅਲ ਦਾ ਬੁਰਾਦਾ ਲੈ ਰਹੇ ਹਾਂ। ਤੇ ਹੁਣ ਆਪਾਂ ਇਹਨੂੰ ਵੀ ਸਲੋ ਗੈਸ ਤੇ ਇੱਦਾਂ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲਾਂਗੇ। ਇਹ ਦੇਖੋ ਜੀ, ਇਹਦੇ ਨਾਲ ਦੁੱਧ ਦੇ ਜਦੋਂ ਤੱਕ ਇਹ ਨਾਰ ਇਹਦਾ ਦੁੱਧ ਸੁੱਕ ਨਹੀਂ ਜਾਂਦਾ, ਤੇ ਇੱਦਾਂ ਹੀ ਆਪਾਂ ਇਹਨੂੰ ਸਲੋ ਟੂ ਮੀਡੀਅਮ ਗੈਸ ਤੇ ਇੱਦਾਂ ਹੀ ਮਿਕਸ ਕਰਦੇ ਇਹਨੂੰ ਪਕਾ ਲਾਂਗੇ। ਇਹ ਦੇਖੋ ਜੀ, ਦੋ ਤੋਂ ਤਿੰਨ ਮਿੰਟ ਹੋ ਗਏ ਨੇ ਆਪਾਂ ਇੱਦਾਂ ਹਿਲਾਉਂਦੇ ਹੋਏ, ਤੇ ਜਿਹੜਾ ਦੁੱਧ ਏ ਉਹ ਜਿਹੜਾ ਨਾਰੀਅਲ ਦਾ ਆਪਣਾ ਬੁਰਾਦਾ ਏ ਉਹਨੇ ਚੰਗੀ ਤਰ੍ਹਾਂ ਐਬਜ਼ੋਰਬ ਕਰ ਲਿਆ ਏ। ਇਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੀਨੀ। ਤੇ ਇਹ ਜੀ ਆਪਾਂ ਪੌਣੀ ਕੁ ਕੋਲੀ ਚੀਨੀ ਲਈ ਏ, ਤੇ ਤੁਸੀਂ ਜਿੱਦਾਂ ਆਪਾਂ ਦੋ ਕੋਲੀਆਂ, ਸਵਾ ਦੋ ਕੋਲੀਆਂ ਬੁਰਾਦਾ, ਤੇ ਤੁਸੀਂ ਇੱਕ ਕੋਲੀ ਵੀ ਚੀਨੀ ਪਾ ਸਕਦੇ ਹੋ। ਆਪਾਂ ਪੌਣੀ ਕੁ ਕੋਲੀ ਲਈ ਏ। ਬਾਕੀ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਹੋਰ ਵੀ ਥੋੜਾ ਘੱਟ ਕਰ ਸਕਦੇ ਹੋ, ਤੇ ਜੇ ਪੂਰੀ ਕੋਲੀ ਭਰ ਕੇ ਪਾਣੀ ਤੇ ਉੱਦਾਂ ਵੀ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਆਪਾਂ ਇਹਦੀ ਕੋਈ ਚਾਸ਼ਨੀ ਨਹੀਂ ਬਣਾਈ ਹੈਗੀ, ਆਪਾਂ ਚੀਨੀ ਨੂੰ ਐਦਾਂ ਹੀ ਇਹਦੇ ਵਿੱਚ ਪਾਤਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਤੇ ਚੀਨੀ ਵਿੱਚ ਮੈਲਟ ਹੋ ਜਾਏਗੀ ਤੇ ਇਹਨੂੰ ਆਪਾਂ ਹਿਲਾਈ ਜਾਵਾਂਗੇ। ਤੇ ਜਦੋਂ ਤੱਕ ਇਹ ਗਾੜਾ ਹੋਏਗਾ, ਮਤਲਬ ਜਦੋਂ ਤੱਕ ਇਹਦਾ ਚੀਨੀ ਦਾ ਪਾਣੀ ਛੱਡੇਗੀ, ਸੁੱਕ ਜਾਏਗਾ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ ਇੱਦਾਂ ਹਿਲਾਉਂਦੇ ਹੋਏ। ਇਹ ਦੇਖੋ ਜੀ, ਇਹ ਦੇਖੋ ਜੀ, ਆਪਾਂ ਨੂੰ ਸਲੋ ਗੈਸ ਤੇ ਇਹਨੂੰ ਵੀ ਦੋ ਤੋਂ ਤਿੰਨ ਮਿੰਟ ਹੋ ਗਏ ਨੇ, ਤੇ ਇਹ ਜਿਹੜੀ ਚੀਨੀ ਸੀ ਆਪਣੀ ਮੈਲਟ ਹੋ ਗਈ ਹੈ। ਤੇ ਆਪਾਂ ਇਹਨੂੰ ਇੱਦਾਂ ਪਕਾ ਰਹੇ ਹਾਂ, ਕਿਉਂਕਿ ਆਪਾਂ ਇਹਨੂੰ ਬਿਲਕੁਲ ਇੱਦਾਂ ਥੋੜਾ ਡਰਾਈ ਜਿਹਾ ਬਣਾਉਣਾ ਹੈ, ਕਿਉਂਕਿ ਜੇ ਆਪਾਂ ਪਾਣੀ ਚੀਨੀ ਦਾ ਜਿੱਦਾਂ ਇੱਦਾਂ ਜੇ ਮਿਸ਼ਰਣ ਆਪਣਾ ਥੋੜਾ ਜਿਹਾ ਢਿੱਲਾ ਹੋਏਗਾ ਤੇ ਫਿਰ ਆਪਣੇ ਲੱਡੂ ਨਹੀਂ ਬਣਨੇ ਹੈਗੇ। ਤੇ ਇਹ ਦੇਖੋ ਜੀ, ਇਹ ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਸੁਕਾਤਾ ਏ। ਤੇ ਹੁਣ ਇੱਥੇ ਤੁਸੀਂ ਜੀ ਜਿਹੜੇ ਹਲਵਾਈ ਜਿੱਦਾਂ ਪਾਉਂਦੇ ਨੇ, ਤੁਸੀਂ ਜਿਹੜਾ ਆਪਣੇ ਕੋਲ ਮਿਲਕ ਪਾਊਡਰ ਹੁੰਦਾ ਹੈ, ਤੁਸੀਂ ਇੱਥੇ ਚਾਰ ਤਿੰਨ ਤੋਂ ਚਾਰ ਚਮਚ ਉਹ ਪਾ ਸਕਦੇ ਹੋ। ਤੇ ਜੇ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈਗਾ ਤੇ ਤੁਸੀਂ ਜਿੱਦਾਂ ਕਾਜੂ, ਚਾਰ ਪੰਜ ਕਾਜੂ ਨੂੰ ਮਿਕਸੀ 'ਚ ਪੀਸ ਕੇ ਉਹਦਾ ਪਾਊਡਰ ਬਣਾ ਕੇ ਉਹ ਪਾ ਸਕਦੇ ਹੋ। ਤੇ ਜੇ ਤੁਹਾਡੇ ਕੋਲ ਦੋਨੋਂ ਚੀਜ਼ਾਂ ਨਹੀਂ ਹੈਗੀਆਂ ਤੇ ਦੋਨੋਂ ਨਹੀਂ ਤੁਸੀਂ ਪਾਣਾ ਚਾਹੁੰਦੇ, ਤੇ ਜਿਹੜੀ ਆਪਣੀ ਦੁੱਧ ਦੀ ਮਲਾਈ ਹੁੰਦੀ ਹੈ, ਤੇ ਉਹ ਤੁਸੀਂ ਦੋ ਤੋਂ ਤਿੰਨ ਚਮਚ ਜਿਹੜੀ ਆਪਣੇ ਇਹਦੇ ਵਿੱਚ ਮਲਾਈ ਪਾ ਸਕਦੇ ਹੋ। ਇਹਦੇ ਨਾਲ ਜਿਹੜਾ ਇਹਦੇ ਵਿੱਚ ਖੋਏ ਵਰਗਾ ਮਾਏ ਮਾਵਾ ਮਾਵਾ ਜਿੱਦਾਂ ਹੁੰਦਾ ਉਹਦਾ ਟੇਸਟ ਆਏਗਾ। ਤੇ ਇਹ ਜੀ ਆਪਾਂ ਪਾਵਾਂਗੇ ਜੀ ਮਲਾਈ। ਇਹ ਦੇਖੋ ਜਿਹੜੀ ਆਪਾਂ ਦੁੱਧ ਤੋਂ ਉਤਾਰਨੇ ਆ। ਤੇ ਇਹ ਜੀ ਆਪਾਂ ਦੋ ਚਮਚ ਮਲਾਈ ਪਾਤੀ ਏ। ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ। ਤੇ ਹੁਣ ਇਹਨੂੰ ਥੋੜਾ ਜਿਹਾ ਆਪਾਂ ਹੋਰ ਪਕਾ ਲਾਂਗੇ, ਕਿਉਂਕਿ ਆਪਣਾ ਜਿਹੜਾ ਮਿਸ਼ਰਣ ਹੈ ਆਪਾਂ ਇਹਨੂੰ ਬਿਲਕੁਲ ਸੁੱਕਾ ਕਰਨਾ ਏ। ਤੇ ਆਪਾਂ ਜਿੱਦਾਂ ਹੁਣ ਮਲਾਈ ਪਾਈ ਏ, ਤੇ ਇਹਨੂੰ ਹੋਰ ਥੋੜਾ ਜਿਹਾ ਆਪਾਂ ਪਕਾ ਲੈਂਦੇ ਆ। ਦੇਖੋ ਜੀ, ਦੋ ਤੋਂ ਦੋ ਤੋਂ ਤਿੰਨ ਮਿੰਟ ਹੋ ਗਏ ਨੇ। ਆਪਾਂ ਇਹਨੂੰ ਵੀ ਸਲੋ ਟੂ ਮੀਡੀਅਮ ਗੈਸ ਤੇ ਇਹਨੂੰ ਆਪਾਂ ਇੱਦਾਂ ਇਹ ਦੇਖੋ ਜੀ ਉਹ ਕਰ ਲਿਆ, ਪਕਾ ਲਿਆ। ਤੇ ਇਹ ਦੇਖੋ ਜੀ, ਜਿਹੜਾ ਆਪਣਾ ਮਿਸ਼ਰਣ ਏ ਤੇ ਇੱਦਾਂ ਇਹ ਦੇਖੋ ਜੀ ਇਕੱਠਾ ਹੋ ਰਿਹਾ, ਇਹਨੇ ਫਰਾਈ ਪੈਨ ਨੂੰ ਛੱਡ ਦਿੱਤਾ ਏ। ਇਹ ਦੇਖੋ, ਇੱਦਾਂ ਇਕੱਠਾ ਹੋਣਾ ਚਾਹੀਦਾ। ਇਹ ਦੇਖੋ ਜੀ, ਇੱਦਾਂ ਬਾਈਂਡਿੰਗ ਤੇ ਇਹ ਹੋ ਗਿਆ ਜੀ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਜੀ ਆਫ। ਇਹ ਜੀ ਆਪਾਂ ਜਿਹੜਾ ਆਪਣਾ ਮਿਸ਼ਰਣ ਸੀਗਾ, ਇਹਨੂੰ ਆਪਾਂ ਪਲੇਟ 'ਚ ਪਾ ਲਿਆ ਏ, ਤੇ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰਾਂਗੇ, ਤਾਂ ਕਿ ਜਿੱਦਾਂ ਵੀ ਇਹ ਜ਼ਿਆਦਾ ਗਰਮ ਏ ਤੇ ਜਦੋਂ ਆਪਾਂ ਲੱਡੂ ਬਣਾਵਾਂਗੇ ਤਾਂ ਆਪਣੇ ਹੱਥ ਸੜਨਗੇ। ਇਸ ਲਈ ਜਦੋਂ ਇਹ ਥੋੜਾ ਜਿਹਾ ਹਲਕਾ ਜਿਹਾ ਗਰਮ ਰਹਿ ਜਾਏਗਾ ਤੇ ਉਦੋਂ ਆਪਾਂ ਇਹਦੇ ਲੱਡੂ ਬਣਾਵਾਂਗੇ ਜੀ। ਇਹ ਦੇਖੋ ਜੀ, ਇਹ ਜਿਹੜਾ ਮਿਸ਼ਰਣ ਹੈ ਆਪਣਾ ਠੰਡਾ ਹੋ ਗਿਆ ਏ। ਇਹ ਦੇਖੋ, ਆਪਣਾ ਹੱਥ ਜਿਹੜਾ ਬਿਲਕੁਲ ਆਰਾਮ ਨਾਲ ਲੱਗ ਰਿਹਾ ਏ। ਤੇ ਹੁਣ ਆਪਾਂ ਇਹਦੇ ਜੀ ਲੱਡੂ ਬਣਾਵਾਂਗੇ, ਤੇ ਤੁਸੀਂ ਇਹਦੇ ਲੱਡੂ ਵੱਡੇ ਜਾਂ ਛੋਟੇ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਤੇ ਇਹ ਦੇਖੋ ਜੀ, ਆਪਾਂ ਇੰਨਾ ਕੁ ਇੱਦਾਂ ਮਿਸ਼ਰਣ ਲਵਾਂਗੇ ਤੇ ਇੱਦਾਂ ਆਪਾਂ ਲੱਡੂ ਬਣਾਵਾਂਗੇ ਇਹਦੇ।
ਤੇ ਤੁਸੀਂ ਕੋਈ ਚਮਚ ਵੀ ਲੈ ਸਕਦੇ ਹੋ, ਜਿੱਦਾਂ ਚਮਚ ਨਾਲ ਫਿਰ ਸਾਰੇ ਆਪਣੇ ਇੱਕੋ ਹੀ ਸ਼ੇਪ ਦੇ ਬਣਨਗੇ। ਤੇ ਆਪਾਂ ਇੱਦਾਂ ਹੀ ਬਣਾ ਰਹੇ ਹਾਂ। ਦੇਖੋ ਜੀ, ਇਹ ਦੇਖੋ ਜੀ, ਇੱਦਾਂ ਆਪਾਂ ਇਹ ਬਣਾ ਲਿਆ ਤੇ ਇੱਦਾਂ ਆਪਾਂ ਇਹਨੂੰ ਗੋਲ ਕਰਾਂਗੇ, ਇੱਦਾਂ ਹੱਥ ਦੇ ਵਿੱਚ ਲੈ ਕੇ ਇੱਦਾਂ। ਇਹ ਦੇਖੋ, ਤੇ ਬਿਲਕੁਲ ਵੀ ਟੁੱਟ ਨਹੀਂ ਰਹੇ, ਬਿਲਕੁਲ ਵਧੀਆ ਆਪਣੀ ਸ਼ੇਪ ਦੇ ਵਿੱਚ ਬਣ ਰਹੇ ਨੇ। ਇਹ ਦੇਖੋ ਜੀ, ਇਹ ਦੇਖੋ ਜੀ, ਇਹ ਆਪਣਾ ਲੱਡੂ ਬਣ ਗਿਆ ਏ ਜੀ ਨਾਰੀਅਲ ਦਾ। ਤੇ ਹੁਣ ਜੀ ਆਪਾਂ ਇਹ ਲਿਆ ਏ ਜੀ ਨਾਰੀਅਲ ਦਾ ਬੁਰਾਦਾ। ਇਹ ਦੇਖੋ ਜੀ, ਤੇ ਇਹਦੇ ਵਿੱਚ ਆਪਾਂ ਇਹਨੂੰ ਕੋਟ ਕਰਾਂਗੇ ਲੱਡੂ ਨੂੰ। ਇਹ ਦੇਖੋ ਜੀ, ਇੱਦਾਂ ਇੱਦਾਂ ਤੁਸੀਂ ਹਿਲਾ ਕੇ ਕਰ ਲਓ। ਇਹ ਦੇਖੋ ਜੀ, ਇੱਦਾਂ ਵੀ ਕਰ ਸਕਦੇ ਹੋ। ਤੇ ਇਹ ਦੇਖੋ, ਆਪਣਾ ਜਿਹੜਾ ਲੱਡੂ ਹੈ ਬਿਲਕੁਲ ਕੋਟ ਹੋ ਗਿਆ ਏ। ਤੇ ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ ਇੱਦਾਂ, ਹਲਕੇ ਹਲਕੇ ਹੱਥ ਦੇ ਨਾਲ ਇੱਦਾਂ। ਇਹ ਦੇਖੋ ਜੀ, ਤੇ ਇਹ ਆਪਣਾ ਲੱਡੂ ਬਣ ਕੇ ਤਿਆਰ ਹੈ ਜੀ ਬਿਲਕੁਲ, ਤੇ ਬਹੁਤ ਟੇਸਟੀ ਬਣਦੇ ਨੇ। ਤੇ ਐਦਾਂ ਹੀ ਆਪਾਂ ਹੁਣ ਸਾਰੇ ਲੱਡੂ ਜਿਹੜੇ ਨੇ ਉਹ ਆਪਾਂ ਐਦਾਂ ਹੀ ਬਣਾ ਲਾਂਗੇ।
ਇਹ ਦੇਖੋ ਜੀ, ਇਹ ਆਪਣੇ ਨਾਰੀਅਲ ਦੇ ਲੱਡੂ ਬਣ ਕੇ ਤਿਆਰ ਨੇ ਜੀ। ਤੇ ਇਹ ਆਪਾਂ ਉੱਪਰ ਥੋੜੀ ਥੋੜੀ ਟੂਟੀ ਫਰੂਟੀ ਜਿੱਦਾਂ ਆਪਾਂ ਲਗਾ ਦਿੱਤੀ ਏ, ਤੇ ਤੁਸੀਂ ਲਾਣੀ ਤੇ ਲਾ ਸਕਦੇ ਹੋ, ਤੇ ਸਿੰਪਲ ਵੀ ਬਹੁਤ ਵਧੀਆ ਲੱਗਦੇ ਨੇ। ਜੇ ਤੁਸੀਂ ਕੋਈ ਡਰਾਈ ਫਰੂਟ ਲਾਣਾ, ਉਹ ਵੀ ਲਾ ਸਕਦੇ ਹੋ। ਤੇ ਆਪਾਂ ਚੈਰੀ ਦੇ, ਮਤਲਬ ਟੂਟੀ ਫਰੂਟੀ ਦੇ ਥੋੜੇ ਜਿਹੇ ਟੁਕੜੇ ਜਿਹੇ ਉੱਪਰ ਐਦਾਂ ਲਗਾਤੇ ਨੇ, ਉਹਦੇ ਨਾਲ ਆਪਾਂ ਗਾਰਨਿਸ਼ ਕਰਤੀ ਏ। ਤੇ ਬਹੁਤ ਹੀ ਜਲਦੀ ਬਣਦੇ ਨੇ, ਬਹੁਤ ਹੀ ਟੇਸਟੀ ਬਣਦੇ ਨੇ। ਜਿੱਦਾਂ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਤੁਸੀਂ ਘਰ ਹੀ ਬਣਾ ਸਕਦੇ ਹੋ, ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੇ ਨੇ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।